Delhi election, E V M. E V M ਦਾ ਫੁੱਲ ਫਾਰਮ ਹੋਣਾ ਚਾਹੀਦਾ ਇੱਛਾ ਅਨੁਸਾਰ VOTING machine. ਈ ਇੱਛਾ ਅਨੁਸਾਰ, ਵੀ VOTING machine. ਜਿਹਨੂੰ ਚਾਹਵੇ E V M ਜਿਤਾ ਸਕਦੀ ਹੈ, ਜਿਹਦਾ ਰਾਜ ਲਿਆਉਣਾ ਚਾਹਵੇ ਲਿਆ ਸਕਦੀ ਹੈ, ਕਿਉਂਕਿ ਇਹਦਾ ਨਾਂ ਆ E V M. ਲੋਕਾਂ ਦਾ ਬਟਨ ਦਬਾਉਣਾ, ਪਰ ਨਿਸ਼ਾਨ ਲਾਉਣਾ E V M ਦਾ ਕੰਮ ਹੈ ਕਿ ਨਿਸ਼ਾਨ ਕਿਹਦੇ 'ਤੇ ਲੱਗਣਾ, ਉਹ E V M ਦਾ ਇੱਛਾ ਅਨੁਸਾਰ VOTING machine ਦਾ ਕੰਮ ਆ। ਜੋ ਇਸ ਮਸ਼ੀਨ ਦੀ ਇੱਛਾ ਹੋਊਗੀ, ਉਸ ਦੇ ਉੱਤੇ ਇਹ ਨਿਸ਼ਾਨ ਲਗਾ ਦੇਗੀ। ਇਸ ਕਰਕੇ E V M ਦੀ ਫੁੱਲ ਫਾਰਮ ਬਣਦੀ ਆ ਇੱਛਾ ਅਨੁਸਾਰ VOTING machine. ਆਪਣੀ ਮਰਜ਼ੀ ਨਾਲ ਵੋਟ ਦਾ ਨਿਸ਼ਾਨ ਲਾਉਣ ਵਾਲੀ ਮਸ਼ੀਨ, ਆਪਣੀ ਇੱਛਾ ਅਨੁਸਾਰ ਰਾਜ ਦੇਣ ਵਾਲੀ ਮਸ਼ੀਨ, ਆਪਣੀ ਇੱਛਾ ਅਨੁਸਾਰ ਜਿਸ ਪਾਰਟੀ ਨੂੰ ਚਾਹੇ ਇਹ ਜਿਤਾ ਸਕਦੀ ਆ। ਇਹ ਲੋਕਤੰਤਰ ਨਹੀਂ, ਮਸ਼ੀਨ ਦੇ ਉੱਤੇ ਲੋਕਤੰਤਰ ਦਾ ਰਾਜ ਨਹੀਂ, ਮਸ਼ੀਨ ਉੱਤੇ ਲੋਕਤੰਤਰ ਦਾ ਹੱਕ ਨਹੀਂ, ਮਸ਼ੀਨ ਉੱਤੇ ਇਸ ਦਾ ਆਪਣਾ ਹੱਕ ਹੈ। ਇਹ ਜਿਸ ਨੂੰ ਚਾਹੇ ਉਸ ਨੂੰ ਜਿਤਾ ਸਕਦੀ ਹੈ, ਜਿਸ ਨੂੰ ਚਾਹੇ ਹਰਾ ਸਕਦੀ ਹੈ, ਜਿਸ ਨੂੰ ਚਾਹੇ ਇਹ ਜਿੱਤ ਦਾ ਨਿਸ਼ਾਨ ਦਵਾ ਸਕਦੀ ਹੈ। ਇਸ ਨੂੰ ਕਹਿੰਦੇ ਹਨ ਇੱਛਾ ਅਨੁਸਾਰ VOTING machine, E V M.